ਬਾਈ ਯਾਰ, ਉਹ ਗੱਲ ਸੁਣਾਈ ਉਹ ਜਿਹੜੀ ਤੂੰ ਦੱਸੀ ਸੀ ਮੈਨੂੰ ਵੀ ਕੋਈ ਬੰਦਾ ਚੰਗਾ ਹੁੰਦਾ ਤੇ ਪ੍ਰਧਾਨਗੀ ਜਾਂ ਕਿਤੇ ਉਹਦੇ ਚ ਫਸ ਜਾਂਦਾ, ਉਹ ਕਿਵੇਂ ਗੱਲ ਸੀਗੀ?
ਉਹ ਯਾਰ ਸਾਰੇ ਹੀ ਸਿਆਣੇ ਆਉਂ ਤਾਂ ਹਨਾ, ਹਰੇਕ ਨੂੰ ਗਿਆਨ ਆ, ਪਰ ਚੱਲ ਆਪਾਂ ਜਿੰਨਾ ਕੁ ਜਾਣਦੇ ਆ।
ਹਾਂ।
ਉਹ ਬਾਈ ਯਾਰ ਰਿੱਛ ਸੀਗੇ ਇਕੱਠੇ ਹੋਏ ਬਾਹਲੇ, ਤੇ ਚੰਗਾ ਉਹ ਖਾਂਦੇ ਪੀਂਦੇ ਮੌਜ ਕਰਦੇ ਵਧੀਆ।
ਹਾਂ। ਹਾਂ।
ਤੇ ਉਹ- ਉਹਨਾਂ ਨੇ ਆਖਿਆ ਯਾਰ ਵੀ ਆਪਣਾ ਹੀ ਚੱਲੀ ਜਾਂਦਾ ਸਿਸਟਮ ਆ, ਵੀ ਆਪਾਂ ਕੋਈ ਆਪਦਾ ਪ੍ਰਧਾਨ ਚੁਣੀਏ, ਵੀ ਪ੍ਰਧਾਨ ਬਣਾਈਏ ਕੋਈ।
ਅੱਛਾ। ਹਾਂ।
ਉਹਨਾਂ ਨੇ ਇੱਕ ਰਿੱਛ ਨੂੰ ਭਾਲ ਲਿਆ, ਵੱਡਾ ਸਿਆਣਾ ਸੋਥਾ ਜਿਹਾ ਸੀ, ਤਕੜਾ ਸੀਗਾ ਵਧੀਆ।
ਹਾਂ ਹਾਂ।
ਉਹਨੂੰ ਭਾਲ ਕੇ ਤੇ ਕਹਿੰਦੇ ਨਾ ਵੀ ਯਾਰ ਵੀ ਤੂੰ ਸਾਡਾ ਪ੍ਰਧਾਨ ਬਣ, ਵੀ ਤੇਰੇ 'ਚ ਕੁਆਲਿਟੀ ਹੈਗੀ ਹੈ ਪ੍ਰਧਾਨਗੀ।
ਅੱਛਾ।
ਉਹ ਕਹਿੰਦਾ ਵੀ ਉਹਦੇ ਵਾਸਤੇ ਮੈਨੂੰ ਕੀ ਕਰਨਾ ਪਊਗਾ?
ਹਾਂ।
ਕਹਿੰਦਾ ਵੀ ਤੂੰ ਕੁਛ ਨਹੀਂ, ਸਾਡਾ ਪ੍ਰਧਾਨ ਆ ਅੱਜ ਤੋਂ।
ਅੱਛਾ।
ਤੇ ਉਹ ਕਹਿੰਦਾ ਵੀ ਠੀਕ ਹੈ। ਕਹਿੰਦਾ ਪਰ ਸਾਡੀ ਇੱਕ ਸ਼ਰਤ ਹੈ।
ਅੱਛਾ।
ਉਹ ਕਹਿੰਦਾ ਵੀ ਕੀ ਸ਼ਰਤ ਹੈ ਤੁਹਾਡੀ? ਉਹ ਕਹਿੰਦਾ ਵੀ ਸਾਡੀ ਸ਼ਰਤ ਇਹ ਹੈ ਵੀ ਜਿਹੜਾ ਸਾਡਾ ਪ੍ਰਧਾਨ ਹੁੰਦਾ ਹੈ ਨਾ, ਉਹਦੇ ਪਿੱਛੇ ਅਸੀਂ ਛੱਜ ਬੰਨ੍ਹਦੇ ਹਾਂ।
ਅੱਡ ਪਛਾਣ ਬਣਾਉਣ ਵਾਸਤੇ।
ਹਾਂ, ਵੀ ਅੱਡ ਪਛਾਣ ਬਣ ਜੇ। ਉਹਦੇ ਪਿੱਛੇ ਅਸੀਂ ਨਾ ਛੱਜ ਬੰਨ੍ਹਦੇ ਹਾਂ ਉਹਦਾ, ਵੀ ਰੱਸੀਆਂ ਕੰਨ ਤੋਂ ਟਪਾ ਕੇ।
ਅੱਛਾ। ਅੱਛਾ।
ਤੇ ਉਹ ਕਹਿੰਦਾ ਵੀ ਚੱਲ ਮੈਨੂੰ ਮਨਜ਼ੂਰ ਹੈ, ਕਹਿੰਦਾ ਹੈਂ।
ਅੱਛਾ।
ਉਹ ਕਹਿੰਦਾ ਚੱਲ ਮੈਨੂੰ ਮਨਜ਼ੂਰ ਹੈ।
ਹਾਂ।
ਤੇ ਉਹ ਬਾਈ ਉਹਦੇ ਛੱਜ ਬੰਨ੍ਹ ਦਿੰਦੇ ਆ।
ਹਾਂ।
ਚਲੋ ਪ੍ਰਧਾਨ ਅੱਡ ਨਜ਼ਰ ਆਉਣ ਲੱਗ ਜਾਂਦਾ, ਪੂਰੀ ਪੁੱਛ ਗਿੱਛ ਹੋ ਜਾਂਦੀ ਆ ਉਹਦੀ।
ਹਾਂ।
ਚੰਗਾ ਖਾਂਦੇ ਆ, ਬੋਲੇ ਲੁੱਟਦੇ ਆ ਭਰਾਵਾ।
ਹਾਂ।
ਇੱਕ ਦਿਨ ਬਾਈ ਉਹ ਕੋਈ ਤਕੜਾ ਖੇਤ ਇੱਕ ਉਹਨਾਂ ਨੂੰ ਥਿਆ ਜਾਂਦਾ ਵੀ ਆ ਜਾਓ ਯਾਰ ਉੱਥੇ ਚੱਲਦੇ ਆ। ਉੱਥੇ ਪਹਿਲਾਂ ਵੀ ਉਜਾੜਾ ਕਰਕੇ ਆਏ ਹੁੰਦੇ ਆ। ਉਹ ਹੁੰਦੇ ਆ ਤਿਆਰ ਪੂਰੇ, ਉਡੀਕੀ ਜਾਂਦੇ ਹੁੰਦੇ ਆ ਜ਼ਿਮੀਂਦਾਰ ਭਰਾ ਹੁੰਦੇ ਜਿਹੜੇ।
ਅੱਛਾ। ਹਾਂ।
ਉਹ ਕਹਿੰਦੇ ਵੀ ਆਉਣ ਦਿਓ ਕਰਾਂ।
ਹਾਂ।
ਉਹਦੇ ਕੋਈ ਜਾ ਵੜਦੇ ਆ, ਵੜ ਜਾਂਦੇ ਆ ਭਾਈ ਇਹ ਕੰਡੇ ਵਾਲੀਆਂ ਤਾਰਾਂ ਤੂਰਾਂ ਟੱਪ ਕੇ।
ਅੱਛਾ।
ਵੜ ਗਏ ਜਦੋਂ ਭਾਈ, ਤੇ ਮੁੜ ਕੇ ਤੇ ਇਹਨਾਂ ਨੇ ਚੰਗੇ ਮੋਛੇ ਲਾਹ ਤੇ ਖਾਣ ਪੀਣ ਵਾਲੇ, ਟਮਾਟਰ ਗਾਜਰਾਂ ਜੋ ਵੀ ਨਜ਼ਰ ਆਇਆ ਨਜ਼ਾਰਾ ਲਿਆ ਫੁੱਲ।
ਅੱਛਾ।
ਇੰਨੇ ਭਾਈ ਉਹਨਾਂ ਨੂੰ ਲੱਗ ਗਿਆ ਪਤਾ, ਜਦੋਂ ਆ ਗਏ ਡਾਂਗਾ ਲੈ ਕੇ ਤੇ ਭੱਜ ਲਏ ਸਾਰੇ ਰਿੱਛ ਜਿੰਨੇ ਸੀ, ਸਾਰੇ ਭੱਜ ਲਏ ਭਾਈ ਤੇ ਘਰੇ ਆ ਗਏ।
ਹਾਂ। ਅੱਛਾ। ਹਾਂ।
ਘਰੇ ਆ ਗਏ ਜਦੋਂ ਉਹਨਾਂ ਨੇ ਆਖਿਆ ਵੀ ਪ੍ਰਧਾਨ ਨਹੀਂ ਆਇਆ ਆਪਣਾ, ਗੱਲ ਕੀ ਹੈ ਵੀ ਉਹ।
ਹਾਂ।
ਤੇ ਮੁੜ ਕੇ ਭਾਈ ਜਦੋਂ ਆਥਣ ਜਿਹੇ ਦਾ ਹੋਇਆ ਤੇ ਪ੍ਰਧਾਨ ਆਵੇ ਭਰਾਵਾ, ਕੁੱਬਾ ਬਿੰਗਾ ਟੇਢਾ ਹੁੰਦਾ ਲਾਲ ਹੋਇਆ ਤੇ ਭਰਾ ਭਰਾ ਡਾਂਗਾ ਤੇ ਪ੍ਰਧਾਨ ਦਾ ਸੁਜਾ- ਸਜਾ ਕੇ ਦੁੱਗਣਾ ਕਰਤਾ ਭਰਾਵਾ ਉਹਨਾਂ ਨੇ।
ਡਾਂਗਾਂ ਖਾ ਕੇ। ਹਾਂ।
ਤੇ ਮੁੜ ਕੇ ਉਹ ਕਹਿੰਦੇ ਵੀ ਗੱਲ ਕੀ ਹੋ ਗਈ? ਵੀ ਕਹਿੰਦੇ ਪ੍ਰਧਾਨ ਸਾਹਿਬ ਤੁਸੀਂ ਪਿੱਛੇ ਕਿਵੇਂ ਰਹਿ ਗਏ?
ਹਾਂ।
ਵੀ ਮੈਂ ਤਾਂ ਅਸੀਂ ਤਾਂ ਭੱਜ ਗਏ ਸਾਰੇ, ਜਵਾਕ ਭੱਜ ਗਏ, ਬੁੜੀਆਂ ਜਿੰਨੀਆਂ ਮਤਲਬ ਸੀਗੀਆਂ ਜਿਹੜੀਆਂ ਸਾਡੀਆਂ ਉਹ ਭੱਜ ਗਈਆਂ, ਅਸੀਂ ਭੱਜ ਗਏ, ਤੇ ਤੁਸੀਂ ਪ੍ਰਧਾਨ ਸਾਹਿਬ ਕਿੱਥੇ ਰਹਿ ਗਏ ਸੀ?
ਹਾਂ। ਹਾਂ।
ਤੁਹਾਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ?
ਹਾਂ।
ਉਹ ਕਹਿੰਦਾ ਮੈਂ ਤੁਹਾਡੇ ਮਗਰ ਹੀ ਸੀ, ਮੈਂ ਵੀ ਭੱਜ ਲਿਆ ਸੀ, ਪੂਰੀ ਸਪੀਡ ਤੇ ਸੀ।
ਅੱਛਾ। ਹਾਂ।
ਕਹਿੰਦਾ ਆਹ ਪ੍ਰਧਾਨਗੀ ਕਹਿੰਦਾ ਮੇਰੀ ਝਾਫਿਆਂ ਚੜ ਗਈ, ਕਹਿੰਦਾ ਕਹਿੰਦਾ ਤੁਹਾਡੀ ਪ੍ਰਧਾਨਗੀ ਮੇਰੇ ਝਾਫਿਆਂ ਚੜ ਗਈ, ਕਹਿੰਦਾ ਇਹਨੇ ਘਟਾਤਾ। ਤੋ ਗੱਲ ਇਹ ਆ ਵੀ ਦੋਸਤੋ ਵੀ ਕਿਤੇ ਨਾ ਕਿਤੇ ਨਾ ਹਰੇਕ ਅਹੁਦੇਦਾਰੀ ਤੁਹਾਡਾ ਵੀ ਢੂਆ ਸੁਕਾਇਆ ਹੋਣਾ ਪ੍ਰਧਾਨਗੀ ਨੇ, ਕੋਈ ਚਾਹੇ ਲੰਬਰਦਾਰੀ ਆ, ਅਹੁਦੇਦਾਰੀ ਆ ਜਾਂ ਘਰੇ ਹੈ ਚਾਹੇ ਕਿ- ਕਿਤੇ ਵੀ ਸੰਸਥਾ 'ਚ ਹੈ, ਤੇ ਜਿਹੜੀ ਇਹ ਪ੍ਰਧਾਨਗੀ ਹੈ ਨਾ ਇਹਦਾ ਛੱਜ 'ਚ ਝਾਫਿਆਂ ਚੜ ਜਾਂਦਾ ਹੁੰਦਾ ਤੇ ਬਹੁਤ ਲੋਕਾਂ ਨਾਲ ਬਹੁਤ ਭੈੜੀ ਹੋਈ ਹੈ।
ਘਰ ਦੀ ਸਿਆਣਪ ਤੋਂ ਲੈ ਕੇ ਦੇਸ਼ ਦੀ ਸਿਆਣਪ ਤੱਕ।
ਸੋ ਬਚੋ ਜਿੰਨਾ ਬਚਿਆ ਜਾਂਦਾ ਇਹਨਾਂ ਚੀਜ਼ਾਂ ਤੋਂ। ਤੇ ਬਾਕੀ ਕਿਸੇ ਨਾਲ ਨਿੱਜੀ ਨਹੀਂ, ਇਹ ਤਾਂ ਨਾਰਮਲ ਇੱਕ ਸਿੱਖਣ ਵਾਲੀ ਗੱਲ ਹੀ ਹੈ ਵੀ ਉਹ ਬੰਦਾ ਹਮੇਸ਼ਾ ਢੂਆ ਕਟਾਉਂਦਾ ਹੀ ਕਟਾਉਂਦਾ ਜਿਹੜਾ ਕੋਈ ਅਹੁਦੇਦਾਰ ਹੁੰਦਾ।
ਉਹਦਾ ਛੱਜ, ਉਹਦੀ ਪ੍ਰਧਾਨਗੀ ਝਾਫਿਆਂ ਝਾਫਿਆਂ ਚੜ ਜਾਂਦੀ ਹੈ ਬਈ।
ਝਾਪਿਆਂ ਚੜਿਆ ਹੁੰਦਾ ਹੈਗਾ। ਸੋ ਕਮੈਂਟ ਕਰਕੇ ਦੱਸਿਓ ਵੀ ਕਿਹਦਾ ਕਿਹਦਾ ਛੱਜ ਆ ਜਿਹੜਾ ਝਾਪਿਆਂ ਚੜਿਆ ਹੋਇਆ ਹੈਗਾ। ਤੇ ਬਾਈ ਤੋਂ ਅਗਲੀ ਗੱਲ ਵੀ ਆਪਾਂ ਸੁਣਾਂਗੇ ਤੇ ਕਿਹਦਾ ਕਿਹਦਾ ਜਿਹੜਾ ਛੱਜ ਆ ਝਾਪਿਆਂ ਚੜ ਕੇ ਜਿਨ੍ਹਾਂ ਨੇ ਪ੍ਰਧਾਨਗੀ ਚ ਢੂਏ ਸੁਕਾਏ ਆ ਜਾਂ ਉਹਦੇ ਸੁਕਾਏ ਹੈਗੇ, ਜ਼ਰੂਰ ਕਮੈਂਟ ਕਰਿਓ।
ਚਾਹੇ ਘਰੇ ਹੈ, ਚਾਹੇ ਬਾਹਰ ਆ, ਚਾਹੇ ਕੋਈ ਸੰਸਥਾ 'ਚ ਹੈ, ਚਾਹੇ ਪਿੰਡ 'ਚ ਹੈ, ਕਿਤੇ ਵੀ ਹੈ, ਪ੍ਰਧਾਨ ਬਹੁਤ ਔਖੇ ਹੁੰਦੇ ਆ, ਦੁਖੀ ਹੁੰਦੇ ਆ, ਕਿਉਂਕਿ ਝਾਫਿਆਂ 'ਚ ਉਹਨਾਂ ਦੀ ਪ੍ਰਧਾਨਗੀ ਅੜ ਜਾਂਦੀ ਹੈ ਭਰਾਵਾ।
ਹਾਂ ਹਾਂ ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।